ਸਤਿ ਸ਼੍ਰੀ ਅਕਾਲ ਦੋਸਤੋ, Azadnama ਪਲੇਟਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦਾ ਪ੍ਰੋਗਰਾਮ ਹੈਗਾ ਕਿ bangladesh ਦੇ ਵਿੱਚ ਜਿਹੜਾ ਤਖਤਾ ਪਲਟ ਕਿਉਂ ਹੋਇਆ, ਤਖਤਾ ਪਲਟ ਹੋਣ ਦੇ ਕਾਰਨ ਕੀ ਰਹੇ ਤੇ ਉੱਥੇ ਜਿਹੜਾ ਹੁਣ ਜਿਹੜਾ ਸ਼ਾਸਨ ਹੈ ਜਾਂ ਸ਼ਾਸਨ ਨੂੰ ਅੰਡਰ ਜਿਹੜਾ ਆਰਮੀ ਨੇ ਲਿਆ ਤੇ ਦੰਗਾਕਾਰੀਆਂ ਨੇ ਪ੍ਰਦਰਸ਼ਨ ਕਿਉਂ ਕੀਤਾ, ਸਰਕਾਰੀ ਇਮਾਰਤਾਂ ਨੂੰ ਅੱਗ ਲਾਉਣਾ, ਉੱਥੋਂ ਦੀ ਦੇਸ਼ ਦੀ ਆਗੂ ਸ਼ੇਖ ਹਸੀਨਾ ਨੂੰ ਦੇਸ਼ ਛੱਡ ਕੇ ਕਿਉਂ ਭੱਜਣਾ ਪਿਆ ਤੇ ਪ੍ਰਦਰਸ਼ਨਕਾਰੀ ਉਹਦੇ ਦਫ਼ਤਰ ਦੇ ਵਿੱਚ ਵੜ ਕੇ, ਸਰਕਾਰੀ ਰਿਹਾਇਸ਼ ਦੇ ਵਿੱਚ ਵੜ ਕੇ ਕੁਝ ਚੀਜ਼ਾਂ ਨੂੰ ਅੱਗ ਲਗਾ ਦਿੱਤੀ ਗਈ ਤੇ ਕੁਝ ਚੀਜ਼ਾਂ ਉਹ ਚੁੱਕ ਕੇ ਆਪਣੇ ਨਾਲ ਲੈ ਗਏ। ਇੱਥੋਂ ਤੱਕ ਕਿ ਸ਼ੇਖ ਹਸੀਨਾ ਦੇ ਪਿਤਾ ਦਾ ਵੀ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਹੋਰ ਵੀ ਇਸ ਤੋਂ ਬਿਨਾਂ ਸਰਕਾਰੀ ਇਮਾਰਤਾਂ ਨੂੰ ਅੱਗ ਲਾਉਣਾ, ਨੁਕਸਾਨ ਪਹੁੰਚਾਉਣਾ, ਹਿੰਦੂ ਧਾਰਮਿਕ ਸੰਸਥਾਵਾਂ ਨੂੰ ਵੀ ਥੋੜ੍ਹਾ ਬਹੁਤਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦਾ ਇਸ ਤਰ੍ਹਾਂ ਹਿੰਸਕ ਹੋਣਾ ਕੀ ਕਾਰਨ ਰਿਹਾ? ਅੱਜ ਸਾਡੇ ਨਾਲ ਸਟੂਡੀਓ ਵਿੱਚ ਹਾਜ਼ਰ ਹੋਏ ਹੈ ਡਾਕਟਰ ਸੰਦੀਪ ਸਿੰਘ, ਰਾਜਨੀਤਿਕ ਵਿਸ਼ਲੇਸ਼ਕ, ਜਿਹੜੇ ਆਪਣੇ ਵਿਚਾਰ ਦੇਣਗੇ, ਇਹ ਦੱਸਣਗੇ ਦਰਸ਼ਕਾਂ ਨੂੰ ਕਿ ਬੰਗਾ bangladesh ਦੇ ਵਿੱਚ ਹਿੰਸਾ ਦਾ ਕਾਰਨ ਕੀ ਹੈ, bangladesh ਦਾ ਇਤਿਹਾਸ ਕੀ ਹੈ, ਪ੍ਰਦਰਸ਼ਨਕਾਰੀ ਕੀ ਚਾਹੁੰਦੇ ਹੈ, ਹਿੰਸਾ ਕਿਉਂ ਹੋਈ। ਡਾਕਟਰ ਸਾਹਿਬ, ਸਟੂਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਮੇਰਾ ਪਹਿਲਾ ਸਵਾਲ ਇਹ ਕਿ bangladesh ਵਿੱਚ ਜਿਹੜਾ ਹਿੰਸਾ ਦੇ ਕਾਰਨ ਕੀ ਹੈ, ਇਹਦੇ ਵਿੱਚ ਕੋਈ ਇਤਿਹਾਸਕ ਤੱਥ ਵੀ ਹੈ ਜਾਂ ਕੁਝ ਹੋਰ ਕਾਰਨ ਹੈ ਜੀ? ਹਿੰਸਾ ਹੋਈ ਹੈ, ਵਿਦਿਆਰਥੀਆਂ ਤੋਂ ਜਿਹੜਾ ਰੋਸ ਚੱਲਿਆ ਜੀ ਤੇ ਅੱਜ ਹਿੰਸਕ ਰੂਪ ਧਾਰਨ ਕਰ ਗਿਆ, ਕੀ ਇਹਦੇ ਪਿੱਛੇ ਕੋਈ ਰਾਜਨੀਤਿਕ ਸਾਜ਼ਿਸ਼ ਵੀ ਰਚੀ ਗਈ ਹੈ ਜਾਂ ਬਾਹਰਲੇ ਦੇਸ਼ਾਂ ਦਾ ਵੀ ਹੱਥ ਹੈ ਜਾਂ pakistan ਦੀ I S I agency ਦੇ ਵੀ ਕਿਤੇ ਨਾ ਕਿਤੇ ਸਿਰ ਲੱਗਦੀਆਂ ਇਹ ਗੱਲਾਂ, ਜਾਂ ਕਿਤੇ ਨਾ ਕਿਤੇ bangladesh ਦੀ ਜਿਹੜੀ ਆਰਮੀ ਹੈ ਉਹਨੇ ਵੀ ਇਸ ਹਿੰਸਕ ਘਟਨਾਵਾਂ ਨੂੰ ਰੋਕਣ ਦੇ ਰੋਕਣ ਦੀ ਬਜਾਏ ਇਹਨੂੰ ਬੜਾਵਾ ਦਿੱਤਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਜਿਹੜਾ bangladesh ਦਾ ਅੰਦੋਲਨ ਸ਼ੁਰੂ ਹੋਇਆ ਵੈ, ਇਹ ਸ਼ੁਰੂ ਤਾਂ ਵਿਦਿਆਰਥੀਆਂ ਤੋਂ ਹੋਇਆ, ਪਰ ਇਸ ਦਾ ਰਾਜਨੀਤਿਕ ਪੱਖ ਜੋ ਅਜੇ ਤੱਕ ਸਾਹਮਣੇ ਆ ਰਿਹਾ ਵੈ, ਉਸ ਵਿੱਚ ਮੰਨਿਆ ਜਾ ਰਿਹਾ ਵੈ ਕਿ ਇਸ ਪਿੱਛੇ ਜਿਹੜਾ ਵਾ pakistan, ਅਮਰੀਕਾ ਤੇ ਚਾਈਨਾ ਦਾ ਹੱਥ ਵੀ ਹੈ।
ਜੀ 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 ਜੀ
ਕਿਉਂਕਿ ਜੇ pakistan ਦੀ ਆਪਾਂ ਗੱਲ ਕਰੀਏ ਤਾਂ pakistan ਵੀ ਕੋਈ ਮੌਕਾ ਖਾਲੀ ਨਹੀਂ ਛੱਡੇਗਾ ਆਪਣਾ ਜਿਹੜਾ ਬਦਲਾ ਲੈਣ ਤੋਂ, ਕਿਉਂਕਿ ਕੱਲ ਤੱਕ ਉੱਨੀ ਸੌ ਇਕਹੱਤਰ ਤੱਕ ਜਿਹੜਾ bangladesh ਸੀ pakistan ਦਾ ਹਿੱਸਾ ਸੀ।
ਜੀ ਜੀ
ਜੇ ਆਪਾਂ ਚਾਈਨਾ ਦੀ ਗੱਲ ਕਰੀਏ ਤਾਂ ਚਾਈਨਾ ਨੂੰ ਹਰ ਜਗ੍ਹਾ ਦੇ ਉੱਪਰ ਆਪਣਾ ਜਿਹੜਾ ਬਿਜ਼ਨਸ ਦਾ ਇੰਟਰਸਟ ਹੈ, ਤੇ bangladesh ਦੀ ਮਾਰਕੀਟ ਜਾਂ ਜਿਹੜੀ ਮੰਡੀ ਆ ਉਹ ਵੀ ਇੱਕ ਵੱਡੀ ਮੰਡੀ ਹੈਗੀ ਹੈ।
ਜੀ ਜੀ
ਜੇ ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਦਾ ਸੁਭਾਅ ਸ਼ੁਰੂ ਸ਼ੁਰੂ ਤੋਂ ਹੀ ਜਿਹੜਾ ਆਪਣਾ ਇੱਕ ਥਾਣੇਦਾਰੀ ਵਾਲਾ ਰਿਹਾ ਵਾ, ਉਸ ਨੂੰ ਵੀ ਆਪਣੀ ਪਾਵਰ ਜਾਂ ਆਪਣਾ।
ਜੀ ਉਹ ਸਾਮਰਾਜ ਅਮਰੀਕਾ ਦਾ ਤਾਂ ਜੀ ਰੂਪ ਹੀ ਸਾਮਰਾਜਵਾਦ ਦਾ ਵੀ ਲੁੱਟ ਕੇ ਆਪਣਾ ਦੇਸ਼ ਦਾ ਵਿਕਾਸ ਕਰਨਾ।
ਜੀ ਜੀ ਬਿਲਕੁਲ। ਤਾਂ ਜਦੋਂ ਆਪਾਂ ਅੰਦੋਲਨ ਦੀ ਗੱਲ ਕਰੀਏ ਤਾਂ ਅੰਦੋਲਨ ਵਿਦਿਆਰਥੀਆਂ ਤੋਂ ਸ਼ੁਰੂ ਹੋਇਆ। ਕਾਰਨ ਕੀ ਸੀ? ਵਿਦਿਆਰਥੀਆਂ ਦਾ ਅੰਦੋਲਨ ਸ਼ੁਰੂ ਹੁੰਦਾ ਵਾ ਇੱਕ ਰਾਖਵੇਂਕਰਨ ਤੋਂ ਲੈ ਕੇ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਚਾਈਨਾ, ਮਾਫ ਕਰਿਓ, ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ bangladesh ਬਣਦਾ ਵਾ, pakistan ਤੋਂ ਅਲੱਗ ਹੁੰਦਾ ਵਾ, ਤਾਂ ਇੱਕ ਫੈਸਲਾ ਕੀਤਾ ਗਿਆ ਕਿ ਜਿਹੜੇ ਆ ਲੋਕਾਂ ਨੇ bangladesh ਦੀ ਆਜ਼ਾਦੀ ਦੇ ਵਿੱਚ ਸ਼ੇਖ ਦਾ ਸਾਥ ਦਿੱਤਾ ਵਾ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਨੌਕਰੀਆਂ ਦੇ ਵਿੱਚ ਤੀਹ ਪਰਸੈਂਟ ਰਾਖਵਾਂਕਰਨ ਦਿੱਤਾ ਜਾਏਗਾ। ਇਹ ਰਾਖਵਾਂਕਰਨ ਜਿਹੜੇ ਲੋਕਾਂ ਨੇ ਲੜਾਈ ਲੜੀ ਉਹਨਾਂ ਨੂੰ ਵੀ ਮਿਲਿਆ, ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਵੀ ਮਿਲਿਆ। ਇੱਕ ਸਵਾਲ ਇੱਥੇ ਹੋਇਆ ਕਿ ਜਿਹੜੇ ਲੋਕਾਂ ਨੇ ਚਲੋ ਲੜਾਈ ਲੜੀ ਜਾਂ ਉਹਨਾਂ ਦੇ ਬੱਚਿਆਂ ਨੂੰ ਤਾਂ ਰਾਖਵਾਂਕਰਨ ਠੀਕ ਹੈ, ਪਰ ਤੀਜੀ ਪੀੜ੍ਹੀ ਦੇ ਵਿੱਚ ਰਾਖਵਾਂਕਰਨ ਜਾਣਾ ਇਹ ਜਿਹੜੇ ਵਿਦਿਆਰਥੀਆਂ ਨੂੰ ਕਿਤੇ ਨਾ ਕਿਤੇ ਠੀਕ ਨਹੀਂ ਲੱਗਾ। ਇਸ ਦੇ ਬਾਰੇ ਜਿਹੜਾ ਸੀ ਅੰਦੋਲਨ ਸ਼ੁਰੂ ਹੁੰਦੇ ਨੇ। ਦੋ ਹਜ਼ਾਰ ਅਠਾਰਾਂ ਦੀ ਗੱਲ ਕਰੀਏ ਤਾਂ ਸ਼ੇਖ ਹਸੀਨਾ ਨੇ ਜਿਹੜਾ ਰਾਖਵਾਂਕਰਨ ਸੀ ਉਹਨੂੰ ਬੰਦ ਕਰ ਦਿੱਤਾ ਸੀ।
ਜੀ।
ਰਾਖਵਾਂਕਰਨ ਬੰਦ ਕਰਨ ਤੋਂ ਬਾਅਦ ਪਿਛਲੇ ਦਿਨੀ ਜਿਹੜਾ bangladesh ਦੇ ਵਿੱਚ ਹਾਈ ਕੋਰਟ ਦਾ ਇੱਕ ਡਿਸੀਜਨ ਆਉਂਦਾ ਵਾ, ਜਿਸ ਵਿੱਚ ਉਹਨਾਂ ਨੇ ਗੱਲ ਕੀਤੀ ਕਿ ਰਾਖਵਾਂਕਰਨ ਬੰਦ ਨਹੀਂ ਕੀਤਾ ਜਾ ਸਕਦਾ।
ਜੀ।
ਤਾਂ ਉੱਥੋਂ ਜਿਹੜਾ ਵਿਦਿਆਰਥੀਆਂ ਦਾ ਗੁੱਸਾ ਫਿਰ ਭੜਕ ਜਾਂਦਾ ਵੈ। ਉਹ ਕਹਿੰਦੇ ਕਿ ਯਾਰ ਹੁਣ ਰਾਖਵਾਂਕਰਨ ਤੁਸੀਂ ਪੀੜ੍ਹੀ ਦਰ ਪੀੜ੍ਹੀ ਵਾਲਾ ਕੰਮ ਜਿਹੜਾ ਸ਼ੁਰੂ ਕਰ ਲਿੱਤਾ ਵੈ, ਇਹਦੇ ਨਾਲ ਜਿਹੜੇ ਯੋਗ ਵਿਦਿਆਰਥੀ ਨੇ ਜਾਂ ਯੋਗ ਲੋਕ ਨੇ ਉਹ ਸਾਹਮਣੇ ਨਹੀਂ ਆ ਰਹੇ। ਇੱਕ ਪਰਸਨ ਨੂੰ ਜਿਹੜਾ ਪੱਕੀ ਪਕਾਈ ਜਿਹੜੀ ਖੀਰ ਹੈ ਮਿਲਦੀ ਪਈ ਹੈ। ਅੰਦੋਲਨ ਸ਼ੁਰੂ ਹੋ ਜਾਂਦਾ ਵਾ। ਸੁਪਰੀਮ ਕੋਰਟ bangladesh ਦੀ ਨੇ ਇੱਕ ਡਿਸੀਜਨ ਲਿਆ ਤੇ ਜਿਹੜਾ ਰਾਖਵਾਂਕਰਨ ਸੀ ਉਹਨੂੰ ਤੀਹ ਪਰਸੈਂਟ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰ ਦਿੱਤਾ। ਪਰ ਉਸ ਵੇਲੇ ਤੱਕ ਕਿਤੇ ਨਾ ਕਿਤੇ ਜਿਹੜਾ ਸੀ ਤੀਰ ਕਮਾਨ ਚੋਂ ਨਿਕਲ ਚੁੱਕਾ ਸੀ। ਇਹਦਾ ਜਿਹੜਾ ਇੱਕ ਰਾਜਨੀਤਿਕ ਕਾਰਨ ਕਿਤੇ ਨਾ ਕਿਤੇ ਜਿਹੜੀ ਸ਼ੇਖ ਹਸੀਨਾ ਦੇ ਦੁਆਰਾ ਜਿਹੜੇ ਬੋਲੇ ਗਏ ਸ਼ਬਦ ਉਹ ਨਿਕਲਿਆ।
ਜੀ।
ਸਾਨੂੰ ਇਤਿਹਾਸ ਵਿੱਚ ਝਾਤੀ ਮਾਰੀਏ ਤਾਂ bangladesh ਦੇ ਵਿੱਚ ਜਿਹੜੇ ਲੋਕਾਂ ਨੇ ਉਸ ਵੇਲੇ pakistan ਦਾ ਸਾਥ ਦਿੱਤਾ ਸੀ ਉਹਨਾਂ ਨੂੰ ਰਜ਼ਾਦਾਰ ਕਿਹਾ ਗਿਆ, ਜਾਂ ਆਪਾਂ ਆਪਣੀ ਭਾਸ਼ਾ ਵਿੱਚ ਕਹਿ ਲਈਏ ਤਾਂ ਉਹਨਾਂ ਨੂੰ ਗੱਦਾਰ ਸ਼ਬਦ ਕਿਹਾ ਗਿਆ। ਸ਼ੇਖ ਹਸੀਨਾ ਨੇ ਜਿਹੜੇ ਵਿਦਿਆਰਥੀ ਅੰਦੋਲਨਕਾਰੀ ਸੀ ਉਹਨਾਂ ਵਾਸਤੇ ਜਿਹੜਾ ਇਹ ਸ਼ਬਦ ਵਰਤਿਆ ਗਿਆ, ਜਿਸ ਦਾ ਮਤਲਬ ਜਾਂ ਜਿਸ ਦਾ ਪੰਜਾਬੀ ਦੇ ਵਿੱਚ ਆਪਾਂ ਤਰਜਮਾ ਕਰ ਲਈਏ ਤਾਂ ਗੱਦਾਰ ਆਉਂਦਾ ਵੈ। ਹੁਣ ਤੁਸੀਂ ਦੇਖੋ, ਤੁਸੀਂ ਆਪਣੇ ਵਿਦਿਆਰਥੀਆਂ ਨੂੰ, ਆਪਣੇ ਵਿਦਿਆਰਥੀ ਜਿਨ੍ਹਾਂ ਬਾਰੇ ਤੁਸੀਂ ਕਹਿੰਦੇ ਹੋ ਕਿ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ, ਵਿਦਿਆਰਥੀ is the backbone of country, ਤਾਂ ਤੁਸੀਂ ਉਹਨਾਂ ਨੂੰ ਜਦੋਂ ਗੱਦਾਰ ਕਹਿ ਰਹੇ ਹੋ ਤਾਂ ਤੁਸੀਂ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਬੋਲੇ ਗਏ ਬੋਲ ਹੈ ਉਹ ਤੁਹਾਡੇ ਖਿਲਾਫ ਭੁਗਤੇ ਤੇ ਅੰਦੋਲਨ ਜਿਹੜਾ ਇੰਨਾ ਕੁ ਵਿਨਾਸ਼ਕਾਰੀ ਸਾਬਤ ਹੋ ਰਿਹਾ।
ਜੀ, ਸਰ ਮੈਂ ਤੁਹਾਡੀ ਗੱਲ ਰੋਕਦਾ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਸ਼ੇਖ ਹਸੀਨਾ ਨੇ ਰਾਖਵਾਂਕਰਨ ਰੱਦ ਕਰਤਾ ਸੀ, it means ਕੱਟਤਾ ਸੀਗਾ ਰਾਖਵਾਂਕਰਨ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਹੁਣ ਅੰਦੋਲਨ ਹੋਇਆ, ਚਲੋ ਇਹ ਸ਼ਬਦ ਵਿਚਾਲੇ ਅੰਦੋਲਨਕਾਰੀਆਂ ਨੇ ਜਦੋਂ ਉੱਪਰ ਅੰਦੋਲਨ ਜਿਹੜਾ ਟੌਪ ਪੀਕ ਤੱਕ ਪਹੁੰਚ ਗਿਆ, ਉੱਥੇ ਹਸੀਨਾ ਨੇ ਇਹ ਸ਼ਬਦ ਵਰਤੇ ਕਿ ਤੁਸੀਂ ਗਦਾਰ ਹੋ pakistan ਦਾ ਸਾਥ ਦੇਣ ਵਾਲੇ। ਪਰ ਪਹਿਲਾਂ ਹਸੀਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਿਜ਼ਰਵੇਸ਼ਨ ਹੈ ਜਿਹੜੀ ਆਪਾਂ ਨੂੰ ਕੋਟਾ ਕਹਿ ਸਕਦੇ ਹਾਂ, ਉਹ ਖਤਮ ਕਰਦੀ ਹੈ, ਦੁਬਾਰਾ ਫੇਰ ਵਿਦਿਆਰਥੀਆਂ ਦੇ ਵਿਰੁੱਧ ਹੁੰਦੀ ਹੈ। ਇਹ ਸਮਝਾਓ ਕੀ ਕਾਰਨ ਹੈ ਜੀ, ਹਸੀਨਾ ਨੇ ਫਿਰ ਟਰਨਓਵਰ ਕਿਉਂ ਲਿਆ?
ਦੇਖੋ ਕਾਰਨ, ਦੇਖੋ ਜਿੱਥੇ ਵੋਟਾਂ ਦੀ ਲੜਾਈ ਹੋਵੇਗੀ ਉੱਥੇ ਜਿਹੜਾ ਵਾ ਲੋਕਾਂ ਦੇ ਹੱਕਾਂ ਨੂੰ ਜਾਂ ਸਹੀ ਗੱਲ ਨੂੰ ਪਿੱਛੇ ਪਾਇਆ ਹੀ ਜਾਵੇਗਾ, ਕਿਉਂਕਿ bangladesh ਦੀ ਜਿਹੜੀ ਪ੍ਰਧਾਨ ਮੰਤਰੀ ਹੈ ਸ਼ੇਖ ਹਸੀਨਾ, ਉਹ ਲਗਾਤਾਰ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਦੇ ਨੇ ਤੇ ਹਰ ਵਾਰੀ ਇਲਜ਼ਾਮ ਉਹਨਾਂ ਦੇ ਉੱਪਰ ਇਹੀ ਲੱਗਦੇ ਨੇ ਕਿ ਉਹ ਜਿਹੜੀਆਂ ਨੇ bangladesh ਦੇ ਵਿੱਚ ਚੋਣਾਂ ਨੇ ਨਿਰਪੱਖ ਤੌਰ ਦੇ ਉੱਪਰ ਨਹੀਂ ਕਰਵਾਉਣ ਦਿੰਦੇ, ਤੇ ਵਿਰੋਧੀ ਹਮੇਸ਼ਾ ਇਸ ਗੱਲ ਦਾ ਗਿਲਾ ਕਰਦੇ ਨੇ ਕਿ ਉਹਨਾਂ ਚੋਣਾਂ ਦੇ ਵਿੱਚ ਧਾਂਦਲੀ ਹੋਈ ਤਾਂ ਇਸ ਕਰਕੇ ਜਿਹੜੀ ਸ਼ੇਖ ਹਸੀਨਾ ਲਗਾਤਾਰ ਤੀਜੀ ਵਾਰੀ ਜਿਹੜੀ ਆ primeminister of Bangladesh ਬਣਦੇ ਨੇ, ਇਹ ਵਿਰੋਧੀ ਧਿਰਾਂ ਇਲਜ਼ਾਮ ਲਗਾਉਂਦੀਆਂ ਸੀ।
ਜੀ,
ਭਾਵੇਂ ਕਿ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਇਲਜ਼ਾਮਾਂ ਨੂੰ ਰਾਜਨੀਤਿਕ ਜਿਹੜਾ ਜਾਂ ਸਿਆਸੀ ਮੁੱਦਿਆਂ ਦੇ ਨਾਲ ਜੋੜ ਦਿੱਤਾ ਜਾਂਦਾ ਸੀ, ਤਾਂ ਕਿਤੇ ਨਾ ਕਿਤੇ ਹੁਣ ਰਾਜਨੀਤਿਕ ਜਿਹੜੇ ਵਿਰੋਧੀ ਸੀ ਉਹਨਾਂ ਨੂੰ ਲੱਗਾ ਵੀ ਸਾਡੇ ਕੋਲ ਕੋਈ ਮੁੱਦਾ ਨਹੀਂ ਹੈ। ਉਸੇ ਸਮੇਂ ਦੇ ਵਿੱਚ ਜਿਹੜਾ ਵੈ ਉਹਨਾਂ ਦੇ ਕੋਲ ਇੱਕ ਮੁੱਦਾ ਆ ਜਾਂਦਾ ਵਾ ਰਾਖਵਾਂਕਰਨ। ਕਿਤੇ ਨਾ ਕਿਤੇ ਜਿਹੜਾ ਰਾਖਵਾਂਕਰਨ ਦਾ ਮੁੱਦਾ ਵਾ ਇੱਕ ਦਿਨ ਦੇ ਵਿੱਚ ਨਹੀਂ ਆਇਆ, ਵਿਦਿਆਰਥੀ ਇੱਕੋ ਦਿਨ ਸੜਕਾਂ ਤੇ ਨਹੀਂ ਆਏ, ਇਹਦੀ ਜਿਹੜੀ ਰੂਪ ਰੇਖਾ ਵਾ ਜਾਂ ਬੇਸ ਹੈ ਉਹ ਤਿਆਰ ਹੋਣ ਲੱਗ ਪਿਆ। ਹਾਈ ਕੋਰਟ ਦਾ ਜਦੋਂ ਡਿਸੀਜਨ ਆਉਂਦਾ ਵੈ ਦੋ ਹਜ਼ਾਰ ਅਠਾਰਾਂ ਦੇ ਵਿੱਚ, ਤਾਂ bangladesh ਦੀ ਜਿਹੜੀ ਸੀ ਸਰਕਾਰ ਨੇ ਆਪਾਂ ਕਹਿ ਲਓ ਰਾਖਵਾਂਕਰਨ ਖਤਮ ਕਰ ਦਿੱਤਾ ਸੀ, ਰਾਖਵਾਂਕਰਨ ਤੇ ਬਹਾਲ ਕੀਤਾ ਜਿਹੜੀ ਉੱਥੋਂ ਦੀ ਜੁਡੀਸ਼ਰੀ ਸੀ ਹਾਈ ਕੋਰਟ, ਉਹਨੇ ਕਿਹਾ ਸੀ ਕਿ ਤੁਸੀਂ ਰਾਖਵਾਂਕਰਨ ਬੰਦ ਨਹੀਂ ਕਰ ਸਕਦੇ।
ਪਰ ਸਰਕਾਰ ਦਾ ਤਾਂ ਸਰ ਸ਼ੇਖ ਹਸੀਨਾ ਦਾ ਤਾਂ ਉੱਥੇ ਕੋਈ ਰੋਲ ਨਹੀਂ ਸੀ ਨਾ।
ਤਾਂ ਵੀ bangladesh
It means ਮੈਂ ਤੁਹਾਡੀ ਗੱਲ ਸਾਰੀ ਸਮਝ ਗਿਆ, ਜਿਹੜੀਆਂ ਵਿਰੋਧੀ ਪਾਰਟੀਆਂ ਸੀ ਜਿਹੜੀਆਂ ਚੋਣਾਂ ਦੇ ਨਤੀਜਿਆਂ ਉੱਪਰ ਜਾਂ ਚੋਣਾਂ ਦੇ ਵਿੱਚ ਧਾਂਦਲੀ ਦਾ ਦੋਸ਼ ਲਾਉਂਦੀਆਂ ਸੀ, ਉਹ ਕਿਤੇ ਨਾ ਕਿਤੇ ਸ਼ੇਖ ਹਸੀਨਾ ਦੇ ਵਿਰੁੱਧ ਜਿਹੜੇ ਬੰਗਲਾਦੇਸ਼ੀ ਨੌਜਵਾਨ ਸੀਗੇ, ਆਪਾਂ ਮੁਜ਼ਾਹਰਾਕਾਰੀ ਕਹਿ ਲਓ, ਪ੍ਰਦਰਸ਼ਨਕਾਰੀ ਕਹਿ ਲਓ, ਉਹਨਾਂ ਨੂੰ ਇੱਕ ਹਥਿਆਰ ਦੇ ਵਜੋਂ ਵਰਤਿਆ। ਇਹ ਗੱਲ ਕਿੰਨੀ ਕੁ ਸੱਚ ਹੈ?
ਜੀ ਜੀ ਬਿਲਕੁਲ ਬਿਲਕੁਲ, ਉਹ ਤਿਆਰ ਕਰ ਰਹੇ ਸੀ, ਪਰ ਉਸੇ ਸਮੇਂ ਦੇ ਵਿੱਚ ਹਾਈ ਕੋਰਟ ਦਾ ਡਿਸੀਜਨ ਆ ਜਾਂਦਾ ਵੈ। ਸੁਪਰੀਮ ਕੋਰਟ ਦੇ ਵਿੱਚ bangladesh ਦੀ ਸਰਕਾਰ ਦੇ ਵਕੀਲ ਦਾ ਇਹ ਵੀ ਗੱਲ ਕਹਿਣਾ ਕਿ ਅਸੀਂ ਇਸ ਮਸਲੇ ਨੂੰ ਨਜਿੱਠਣ ਵਾਸਤੇ ਸੀਰੀਅਸ ਆ, ਗੰਭੀਰ ਆ। ਸੁਪਰੀਮ ਕੋਰਟ ਦੁਆਰਾ ਡਿਸੀਜਨ ਨੂੰ ਬਦਲ ਦੇਣਾ, ਹਾਈ ਕੋਰਟ ਦੇ ਨੂੰ ਰਿਵਰਸ ਕਰ ਦੇਣਾ, ਤੀਹ ਪਰਸੈਂਟ ਰੈਜ਼ਰਵੇਸ਼ਨ ਨੂੰ ਸਿਰਫ ਪੰਜ ਪਰਸੈਂਟ ਕਰ ਦੇਣਾ। ਪਰ ਉਸ ਵੇਲੇ ਤੱਕ ਜਿਹੜੇ ਵਿਦਿਆਰਥੀ ਸੀ ਉਹਨਾਂ ਨੂੰ ਕਹਿ ਲਓ ਕਿ ਜਦੋਂ ਅਸੀਂ ਵੀ ਦੇਖੋ ਵਿਦਿਆਰਥੀ ਉਮਰ ਚੋਂ ਲੰਘ ਕੇ ਆਏ ਆ ਜਾਂ ਅੱਜ ਵੀ ਯੂਨੀਵਰਸਿਟੀਆਂ ਦੇ ਨਾਲ ਜਦੋਂ ਅਸੀਂ ਦੇਖਦੇ ਆ, ਤਾਂ ਜਦੋਂ ਇਹੋ ਜਿਹੇ ਅੰਦੋਲਨ ਸ਼ੁਰੂ ਹੁੰਦੇ ਨੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਜਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਜਿਸ ਉਦੇਸ਼ ਦੀ ਪ੍ਰਾਪਤੀ ਦੇ ਲਈ ਕਰਦੇ ਪਏ ਨੇ ਕੀ ਉਹਨਾਂ ਨੂੰ ਕਿਤੇ ਵਰਤਿਆ ਤਾਂ ਨਹੀਂ ਜਾ ਰਿਹਾ।
ਹਾਂਜੀ,
ਇਹ ਥੋੜਾ ਸਮਾਂ ਪਾ ਕੇ ਬਾਅਦ ਦੇ ਵਿੱਚ ਲੱਗਦਾ ਵਾ ਕਿ ਸਾਨੂੰ ਵਰਤਿਆ ਗਿਆ।
ਸਰ ਕਹਿਣ ਦਾ ਮਤਲਬ ਜਿਹੜੇ ਨੌਜਵਾਨ ਹੁੰਦੇ ਆ, ਛੋਟੀ ਉਮਰ ਦੇ ਹੁੰਦੇ ਆ, ਉਹਨਾਂ ਦਾ ਭੀੜ ਦਾ ਆਪਾਂ ਕਹਿ ਸਕਦੇ ਭੀੜ ਦਾ ਕੋਈ ਮੂੰਹ ਮਹੰਦਰਾ ਨਹੀਂ ਹੁੰਦਾ ਤੇ ਗਰਮ ਖੂਨ ਨੂੰ ਟਿਕਾਉਣ ਦੇ ਲਈ ਬੜਾ ਔਖਾ ਤੇ ਬਹੁਤ ਸਮਾਂ ਲੱਗਦਾ ਜੀ।
ਜੀ ਜੀ ਬਿਲਕੁਲ। ਤਾਂ ਇਹੀ ਕੁਝ ਕਿਤੇ ਨਾ ਕਿਤੇ bangladesh ਦੇ ਵਿੱਚ ਵੀ ਹੋ ਰਿਹਾ ਵੈ। ਅੱਜ ਜਿਹੜਾ ਅੰਦੋਲਨ ਸੀ, ਇਹ ਕਹਿ ਲਓ ਰਾਖਵਾਂਕਰਨ ਵਿਰੋਧੀ ਨਾ ਹੋ ਕੇ ਇਹ ਕਿਤੇ ਨਾ ਕਿਤੇ ਸਰਕਾਰ ਵਿਰੋਧੀ ਹੋ ਗਿਆ। ਤਾਂ ਨਤੀਜਾ ਇਹ ਨਿਕਲਿਆ ਕਿ ਜਿਹੜੀ bangladesh ਦੀ ਪ੍ਰਧਾਨ ਮੰਤਰੀ ਸਨ, ਉਹਨਾਂ ਨੂੰ ਪਹਿਲਾਂ ਤੇ ਪ੍ਰਧਾਨ ਮੰਤਰੀ ਦੇ ਜਿਹੜਾ ਸੀ ਪੋਸਟ ਤੋਂ, ਜਿਹੜਾ ਅਹੁਦੇ ਤੋਂ ਅਸਤੀਫਾ ਦੇਣਾ ਪਿਆ, ਉਸ ਤੋਂ ਬਾਅਦ ਉਹਨਾਂ ਨੂੰ ਆਪਣਾ ਮੁਲਕ ਛੱਡ ਕੇ ਵੀ ਜਿਹੜਾ ਭੱਜਣਾ ਪਿਆ।
ਸਰ, ਅਸਤੀਫਾ ਮੈਨੂੰ ਲੱਗਦਾ ਜੀ ਦਿੱਤਾ ਨਹੀਂ ਗਿਆ, ਸ਼ਾਇਦ ਅਸਤੀਫਾ ਆਪਾਂ ਐਂ ਕਹਿ ਸਕਦੇ ਵੀ ਦਵਾਇਆ ਗਿਆ ਪ੍ਰੈਸ਼ਰ ਪਾ ਕੇ। ਅਸਤੀਫਾ ਦਵਾਉਣਾ, ਪ੍ਰੈਸ਼ਰ ਪਾ ਕੇ, ਪ੍ਰੈਸ਼ਰ ਦੇ ਰੂਪ ਵਿੱਚ ਕਰਨਾ।
ਜੀ ਇਸ
ਤੇ ਆਪਾਂ ਇਹ ਕਹਿ ਲਈਏ ਕਿ ਜਿਹੜਾ ਅਸਲ ਜਿਹੜਾ ਵਿਰੋਧ ਦਾ ਕਾਰਨ ਸੀਗਾ ਰਿਜ਼ਰਵੇਸ਼ਨ ਨੂੰ ਭੰਗ ਕਰਾਉਣਾ, ਉਹ ਤਾਂ ਆਲਰੇਡੀ ਸੁਪਰੀਮ ਕੋਰਟ ਨੇ ਤੀਹ ਤੋਂ ਪੰਜ ਪਰਸੈਂਟ ਕਰ ਹੀ ਦਿੱਤੀ ਆ। ਪਰ ਹੁਣ ਜੇ ਆਪਾਂ ਅੰਦੋਲਨ ਦਾ ਮੂੰਹ ਮਹਾਂਦਰਾ ਦੇਖੀਏ, ਉਹ ਰਿਜ਼ਰਵੇਸ਼ਨ ਦੇ ਵਿਰੁੱਧ ਨਾ ਹੋ ਕੇ ਸਿਰਫ ਤੇ ਸਿਰਫ ਸ਼ੇਖ ਹਸੀਨਾ ਦੇ ਵਿਰੁੱਧ ਕਰਨ ਦੇ ਵਿੱਚ ਜਿਹੜੀਆਂ ਵਿਰੋਧੀ ਰਾਜਨੀਤਿਕ ਪਾਰਟੀਆਂ ਸੀ ਉਹਨਾਂ ਨੇ ਯੋਗਦਾਨ ਦਿੱਤਾ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਰਮੀ ਦਾ ਵੀ ਬਹੁਤ ਵਡਮੁੱਲਾ ਯੋਗਦਾਨ ਸੀ ਕਿ ਆਪਾਂ ਸ਼ੇਖ ਹਸੀਨਾ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਵਾ ਕੇ ਆਪਾਂ ਮੁਲਕ ਦੀ ਵਾਗਡੋਰ ਆਪਣੇ ਹੱਥ ਵਿੱਚ ਲਈਏ। ਕੀ ਕਹੋਗੇ ਇਹਦੇ ਬਾਰੇ?
ਜੀ ਬਿਲਕੁਲ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਦੇਖੋ, ਜਿਹੜੀਆਂ ਨਾ ਇੱਕ ਫੌਜਾਂ ਹੁੰਦੀਆਂ ਨੇ, ਚਾਹੇ ਡਿਫੈਂਸ ਫੋਰਸ ਦੀ ਆਪਾਂ ਗੱਲ ਕਰ ਲਈਏ, ਚਾਹੇ ਆਰਮੀ ਦੀ ਗੱਲ ਕਰੀਏ, ਚਾਹੇ ਪੁਲਿਸ ਦੀ ਗੱਲ ਕਰੀਏ, ਬਹੁਤ ਸਾਰਾ ਖਾਸ ਕਰਕੇ ਜਿਹੜਾ ਸਾਡਾ ਇਤਿਹਾਸ ਐਵੇਂ ਦਾ ਰਿਹਾ ਏਸ਼ੀਅਨ ਮੁਲਕਾਂ ਦਾ ਕਿ ਇਹਦੇ ਵਿੱਚ ਜਿਹੜੀਆਂ ਸਾਡੀਆਂ ਡਿਫੈਂਸ ਫੋਰਸਿਸ ਨੇ ਬਣਾਈਆਂ ਤੇ ਜਾਂਦੀਆਂ ਨੇ for the protection of people, but in actual ਉਹ ਭੁਗਤਦੀਆਂ ਨੇ ਕਿਹਨਾਂ ਦੇ ਹੱਕ ਦੇ ਵਿੱਚ?
ਜੀ ਜੀ ਜੀ
ਸਟੇਟ ਦੇ ਹੱਕ ਦੇ ਵਿੱਚ।
ਜੀ
ਉਹਨਾਂ ਦਾ ਇੱਕੋ ਹੀ ਟਾਰਗੇਟ ਹੁੰਦਾ ਵਾ ਕਿ ਜਿਹੜੇ ਸਾਡੇ ਆਕਾ ਨੇ, ਜਿਨ੍ਹਾਂ ਨੂੰ ਕਿ ਉਹ ਅਫਸਰ ਕਹਿੰਦੇ ਨੇ ਜਾਂ ਜਿਨ੍ਹਾਂ ਨੂੰ ਉਹ ਨੇਤਾ ਕਹਿੰਦੇ ਨੇ, ਉਹਨਾਂ ਦੀ ਸੁਰੱਖਿਆ ਕਰਨਾ।
ਜੀ
ਆਮ ਲੋਕਾਂ ਦੀ ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦੀ।
ਹਾਂਜੀ ਜੀ
bangladesh ਦੇ ਵਿੱਚ ਵੀ ਇਹੀ ਕੁਝ ਹੁੰਦਾ ਵਾ। ਜਦੋਂ bangladesh ਦੇ ਵਿੱਚ ਅੰਦੋਲਨ ਸ਼ੁਰੂ ਹੋਇਆ ਤਾਂ ਉਹੀ ਵਿਦਿਆਰਥੀ ਜਿਨ੍ਹਾਂ ਦੇ ਵਿੱਚੋਂ ਪੜ੍ਹ ਕੇ ਪੁਲਿਸ ਵਾਲੇ ਬਣੇ ਸਨ, ਉਹੀ ਪੁਲਿਸ, ਉਹੀ ਆਰਮੀ ਵਿਦਿਆਰਥੀਆਂ ਦੇ ਉੱਪਰ ਗੋਲੀਬਾਰੀ ਵੀ ਕੀਤੀ, ਲਾਠੀ ਚਾਰਜ ਵੀ ਕੀਤਾ, ਹਿੰਸਕ ਝੜਪਾਂ ਵੀ ਹੋਈਆਂ।
ਜੀ ਜੀ
ਉਹਨਾਂ ਦਾ ਟਾਰਗੇਟ ਕੱਲ ਵੀ ਤੁਸੀਂ ਦੇਖ ਲਓ ਕਿ ਜਦੋਂ bangladesh ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਆਵਾਸ ਆ, ਉਹਦੇ ਵਿੱਚ ਜਦੋਂ ਸਟੂਡੈਂਟ ਜਾਂ ਲੋਕੀ ਐਂਟਰ ਹੋਏ ਨੇ, ਤਿੰਨ ਕਿਲੋਮੀਟਰ ਪਿੱਛੇ ਕਿਵੇਂ ਦੀ ਬੈਰੀਕੇਡਿੰਗ ਕੀਤੀ ਗਈ, ਤਾਂ ਆਖਰੀ ਸਮੇਂ ਤੱਕ ਜਿਹੜੀਆਂ ਡਿਫੈਂਸ ਫੋਰਸਿਸ ਸੀ ਉਹ ਆਪਣੇ ਆਕਾ ਦੇ ਹੱਕ ਦੇ ਵਿੱਚ ਭੁਗਤਦੀਆਂ ਨੇ।
ਹਾਂਜੀ ਜੀ ਹਾਂਜੀ ਜੀ
ਇਹ bangladesh ਦੀ ਸਮੱਸਿਆ ਨਹੀਂ ਹੈ, ਹਰ ਇੱਕ ਜਗ੍ਹਾ ਦੇ ਉੱਪਰ ਸਮੱਸਿਆ ਵਾ।
ਜੀ
ਤੁਸੀਂ ਇੱਥੇ ਆਪਣੇ ਆਮ ਆਪਾਂ ਦੇਖ ਲਈਏ ਆਲੇ ਦੁਆਲੇ, ਇੱਕ ਟੁੱਟਾ ਜਿਹਾ ਐਮ ਐਲ ਏ ਵੀ ਆਣਾ ਹੋਵੇ, ਉਹਦਾ ਕੋਈ ਵਿਰੋਧ ਕਰਨ ਲੱਗ ਪਵੇ ਤਾਂ ਪੁਲਿਸ ਉੱਥੇ ਆਣ ਕੇ ਗੱਲ ਨਹੀਂ ਸੁਣਦੀ, ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੰਦੀ ਹੈ ਉੱਥੇ।
ਜੀ
ਤਾਂ ਫਿਰ bangladesh ਦੀ ਪ੍ਰਧਾਨ ਮੰਤਰੀ ਦਾ ਜਿਹੜਾ ਸਵਾਲ ਸੀ।
ਸਰ, ਮੈਂ ਮੈਂ ਇੱਕ ਗੱਲ ਕਰਦਾ ਜੀ ਵਿੱਚ ਤੁਹਾਨੂੰ ਟੋਕ ਕੇ। ਇੱਕ ਸਰ ਗੱਲ ਆਪਾਂ ਜੇ ਇੱਥੇ ਦੇਖੀਏ, ਪ੍ਰਦਰਸ਼ਨਕਾਰੀ ਚਲੋ ਪਹਿਲਾਂ ਰਿਜ਼ਰਵੇਸ਼ਨ ਦੇ ਵਿਰੁੱਧ ਸੀਗੇ, ਫਿਰ ਕਿਤੇ ਨਾ ਕਿਤੇ ਉਹ ਸ਼ੇਖ ਹਸੀਨਾ ਦੇ ਵਿਰੁੱਧ ਹੋ ਗਏ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਿਆ ਭੀੜ ਨੂੰ ਕਿ ਸਾਨੂੰ ਮੋੜਾ ਸਾਡਾ ਕਿੱਧਰ ਕੱਟਿਆ ਗਿਆ। ਪਰ ਇਸ ਤੋਂ ਜਿਹੜੀ ਦੇਖਣ ਵਾਲੀ ਗੱਲ ਇਹ ਆ ਕਿ ਲੋਕਤੰਤਰ ਦਾ ਘਾਣ ਕਿਵੇਂ ਹੋਇਆ, ਕਿਵੇਂ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਜਾ ਕੇ ਅੱਗਾਂ ਲਾਉਣੀਆਂ, ਉਹਦੇ ਵਿੱਚੋਂ ਸੋਫੇ ਵਗੈਰਾ ਚੋਰੀ ਕਰਕੇ ਲੈ ਕੇ ਜਾਣਾ, ਫਿਰ ਇਮਾਰਤਾਂ, ਸ਼ੇਖ ਹਸੀਨਾ ਦੇ ਪਿਤਾ ਦਾ ਬੁੱਤ ਤੋੜਨਾ, ਹਿੰਦੂ ਮੰਦਰਾਂ ਨੂੰ ਠੇਸ ਪਹੁੰਚਾਉਣੀ, ਸਰ ਇਹ ਕਿੱਥੋਂ ਤੱਕ ਜਾਇਜ਼ ਆ ਜੀ? It means ਫਿਰ ਆਪਾਂ ਕਹਿ ਲਈਏ ਸ਼ੇਖ ਹਸੀਨਾ ਦੀ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਰਾਜਨੀਤਿਕ ਪਾਰਟੀਆਂ ਇਨਕਲੂਡਡ ਪੁਲਿਸ ਫੋਰਸ, ਆਰਮੀ, ਕਿ ਸਾਰੀਆਂ ਇਹ ਚਾਹੁੰਦੀਆਂ ਕਿ bangladesh ਵਿੱਚ ਲੋਕਤੰਤਰ ਦਾ ਘਾਣ ਕਰਕੇ bangladesh ਦੇ ਨਕਸ਼ੇ ਨੂੰ ਇੰਟਰਨੈਸ਼ਨਲ ਨਕਸ਼ੇ ਤੇ ਪੂਰੀ ਤਰ੍ਹਾਂ ਬਦਨਾਮ ਕੀਤਾ ਜਾ ਸਕੇ?
ਜੀ, ਇਹਦੇ ਵਿੱਚ ਦੇਖੋ ਦੋ ਪੱਖ ਨੇ, ਦੋ ਨਜ਼ਰੀਏ ਨੇ। ਜਦੋਂ ਆਪਾਂ ਕਾਗਜ਼ੀ ਪੱਤਰੀ ਦੇਖੀਏ ਤਾਂ ਜੋ ਡੈਮੋਕ੍ਰੇਸੀ ਦਾ ਮਰਡਰ ਕੱਲ ਹੋਇਆ bangladesh ਦੇ ਵਿੱਚ, ਇਸ ਦੀ ਮਿਸਾਲ ਕੁਝ ਹੋਰ ਮੁਲਕਾਂ ਦੇ ਵਿੱਚ ਵੀ ਕੱਲ ਤੱਕ ਆਪਾਂ ਨੂੰ ਦੇਖਣ ਨੂੰ ਮਿਲੀ ਸੀ। ਜਦੋਂ ਆਪਾਂ ਸ਼੍ਰੀਲੰਕਾ ਦੀ ਉਦਾਹਰਨ ਲਈਏ, ਜੋ bangladesh ਦੇ ਵਿੱਚ ਪ੍ਰਧਾਨ ਮੰਤਰੀ ਦੇ ਨਾਲ ਹੋਇਆ, ਉਸੇ ਤਰ੍ਹਾਂ ਹੀ ਕੱਲ ਤੱਕ ਕੱਲ ਸ਼੍ਰੀਲੰਕਾ ਦੇ ਵਿੱਚ ਵੀ ਹੋਇਆ ਸੀ ਥੋੜਾ ਸਮਾਂ ਪਹਿਲਾਂ। ਉਦੋਂ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਜਿਵੇਂ ਲੋਕੀ ਐਂਟਰ ਹੋਏ, ਰਾਸ਼ਟਰਪਤੀ ਨੂੰ ਭੱਜਣਾ ਪਿਆ।
ਹਾਂਜੀ।
ਪਰ ਇਕਬਾਲ ਜੀ, ਇੱਥੇ ਸਾਨੂੰ ਇਹ ਵੇਖਣਾ ਪਏਗਾ ਕਿ ਇਹੋ ਜਿਹੇ ਹਾਲਾਤ ਕਿਉਂ ਆਉਂਦੇ ਨੇ।
ਜੀ।
ਅੱਜ bangladesh ਕਾਗਜ਼ਾਂ ਦੇ ਵਿੱਚ ਆਰਥਿਕ ਪੱਖੋਂ ਬਹੁਤ ਅਮੀਰ ਸੀ, ਪਰ bangladesh ਦੇ ਜਿਹੜੇ ਲੋਕ ਸੀ ਉਹਨਾਂ ਨੂੰ ਨੌਕਰੀ ਨਹੀਂ ਸੀ ਮਿਲਦੀ ਪਈ ਯੂਥ ਨੂੰ।
ਜੀ।
bangladesh ਦਾ ਜਿਹੜਾ ਯੂਥ ਸੀ ਉਹ ਉਸੇ ਤਰ੍ਹਾਂ ਭਟਕਣ ਵਾਸਤੇ ਭਟਕਦਾ ਪਿਆ ਸੀ ਬੇਰੁਜ਼ਗਾਰੀ ਦੇ ਵਿੱਚ।
ਜੀ।
ਤਾਂ ਕੀ ਕਰਦੇ? ਦੂਸਰੀ ਗੱਲ ਆਪਾਂ ਗੱਲ ਕਰ ਲਈਏ ਡੈਮੋਕ੍ਰੇਸੀ ਦੀ। ਡੈਮੋਕ੍ਰੇਸੀ ਦੀ ਜਦੋਂ ਆਪਾਂ ਡੈਫੀਨੇਸ਼ਨ ਦੇਖੀਏ ਤਾਂ ਜਿਹੜਾ ਗੁਰੂ ਨਾਨਕ ਦਾ ਸਿਧਾਂਤ ਸੀ ਉਹਦੇ ਵਿੱਚ ਡੈਮੋਕ੍ਰੇਸੀ ਦਾ ਕੰਸੈਪਟ ਸੀ, ਕੰਸੈਪਟ ਆਫ ਡੈਮੋਕ੍ਰੇਸੀ ਇਹ ਸੀ ਕਿ ਜਿਹੜਾ ਯੋਗ ਵਿਅਕਤੀ ਹੈ ਉਸ ਨੂੰ ਜਿਹੜਾ ਵੈ ਮਿਲਣੀ ਚਾਹੀਦੀ ਹੈ, ਮਤਲਬ ਉਹ ਉਹ ਅਹੁਦਾ ਮਿਲਣਾ ਚਾਹੀਦਾ ਜਾਂ ਉਸ ਨੂੰ ਉਹਦਾ ਜਿਹੜਾ ਵਾ ਹੱਕ ਮਿਲਣਾ ਚਾਹੀਦਾ ਹੈ।
ਜੀ।
ਆਪਾਂ ਦੇਖੀਏ ਗੁਰੂ ਨਾਨਕ ਸਾਹਿਬ ਦੇ ਆਪਣੀ ਜਿਹੜੀ ਪਾਤਸ਼ਾਹੀ ਸੀ ਆਪਣੇ ਬੇਟਿਆਂ ਨੂੰ ਨਾ ਦੇ ਕੇ ਭਾਈ ਲਹਿਣਾ ਜੀ ਨੂੰ ਦਿੱਤੀ, ਇਹ ਡੈਮੋਕ੍ਰੇਸੀ ਸੀ।
ਜੀ
ਪਰ ਜਿਹੜੀ ਮਾਡਰਨ ਡੈਮੋਕ੍ਰੇਸੀ ਸੀ ਉਹਦਾ ਕੰਸੈਪਟ ਕੀ ਕਰ ਦਿੱਤਾ?
ਜੀ।
For the people, by the people, ਠੀਕ ਹੈ, ਪੀਪਲ ਵਾਲਾ ਲੈਣ ਦਾ ਕੰਸੈਪਟ।
ਜੀ।
ਤਾਂ ਇਹਦੇ ਵਿੱਚ ਕੀ ਹੈ, ਜਦੋਂ ਆਪਾਂ ਦੇਖੀਏ ਕਿ ਅਜੋਕਾ ਜਿਹੜਾ ਵੋਟ ਤੰਤਰਿਕ ਆਪਣੀ ਜਿਹੜੀ ਵੋਟ ਪ੍ਰਣਾਲੀ ਹੈ, ਇਹਦੇ ਵਿੱਚ ਕਹਿ ਦਿੱਤਾ ਕਿ ਤੁਸੀਂ ਲੋਕਾਂ ਨੇ ਸਰਕਾਰ ਚੁਣੀ ਹੈ।
ਜੀ,
ਆਪਾਂ ਦੇਖੀਏ ਜਦੋਂ ਆਪਾਂ ਇਹਦੀ ਰਿਐਲਿਟੀ ਨੂੰ ਦੇਖੀਏ ਤਾਂ ਮੰਨ ਲਓ ਕਿ ਸੌ ਲੋਕ ਵੋਟ ਵੋਟਾਂ ਬਣੀਆਂ ਹੁੰਦੀਆਂ ਨੇ ਸੌ ਲੋਕਾਂ ਦੀਆਂ, ਜਿਹੜੀ ਹਾਕਮ ਧਿਰ ਹੈ ਉਸ ਨੂੰ ਵੋਟ ਪੈਂਦੀ ਪਈ ਹੈ ਪੈਂਤੀ ਪਰਸੈਂਟ, ਪਰ ਉਹ ਸੱਤਾ ਦੇ ਵਿੱਚ ਆ ਜਾਂਦੀ ਹੈ ਇਸ ਕਰਕੇ ਕਿਉਂਕਿ ਉਹਦਾ ਵਿਰੋਧੀ ਪਾਰਟੀਆਂ ਦੇ ਨਾਲੋਂ ਵੋਟ ਜ਼ਿਆਦਾ ਵੈ।
ਜੀ, ਜੀ,
ਪਹਿਲਾਂ ਸੌ ਦੇ ਵਿੱਚੋਂ ਸੱਤਰ ਪਰਸੈਂਟ ਵੋਟ ਹੋਈ, ਉਹ ਸੱਤਰ ਪਰਸੈਂਟ ਦੇ ਵਿੱਚੋਂ ਪੈਂਤੀ ਪਰਸੈਂਟ ਨੇ ਭਾਈ ਤੁਹਾਨੂੰ ਲਾਈਕ ਕੀਤਾ।
ਜੀ।
ਕਹਿਣ ਦਾ ਭਾਵ ਕਿ ਤੀਹ ਪਰਸੈਂਟ ਲੋਕ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਤੁਹਾਡੀ ਡੈਮੋਕ੍ਰੇਸੀ 'ਚ ਵਿਸ਼ਵਾਸ ਨਹੀਂ ਕਰਦੇ।
ਜੀ।
ਉਹਨਾਂ ਦੇ ਵਿੱਚੋਂ ਜਿਹੜੇ ਸੱਤਰ ਪਰਸੈਂਟ ਨੂੰ ਆਪਾਂ ਫਿਰ ਸੌ ਮੰਨ ਲਈਏ, ਉਹਦੇ ਵਿੱਚੋਂ ਪੈਂਤੀ ਪਰਸੈਂਟ ਲੋਕਾਂ ਨੇ ਹੀ ਤੁਹਾਨੂੰ ਪਸੰਦ ਕੀਤਾ, ਪੈਂਹਠ ਪਰਸੈਂਟ ਲੋਕਾਂ ਨੇ ਤੁਹਾਨੂੰ ਫਿਰ ਪਸੰਦ ਨਹੀਂ ਕੀਤਾ।
ਪਰ ਤੁਸੀਂ ਡੈਮੋਕ੍ਰੇਸੀ ਦੇ ਕਨਸੈਪਟ ਦੇ ਵਿੱਚ ਆਣ ਕੇ ਤੁਸੀਂ ਉਹਨਾਂ ਲੋਕਾਂ ਦੇ ਉੱਪਰ ਕਾਬਜ਼ ਹੋ ਜਾਂਦੇ ਹੋ, ਜਾਂ ਆਪਾਂ ਕਹਿ ਲਓ ਕਿ ਪੈਂਤੀ ਪਰਸੈਂਟ ਦੀ ਜਿਹੜੀ ਪਸੰਦ ਸੀ ਉਹ ਸੌ ਪਰਸੈਂਟ ਲੋਕਾਂ ਦੇ ਉੱਪਰ ਥੋਪ ਦਿੱਤੀ ਜਾਂਦੀ ਹੈ।
ਕਹਿਣ ਦਾ ਮਤਲਬ ਜਿਹੜੇ ਲੋਕਾਂ ਦੇ ਆਪਾਂ ਅਧਿਕਾਰ ਕਹਿ ਲਓ ਜਾਂ ਕੰਮ ਕਹਿ ਲਓ, ਲੋਕਾਂ ਦੀਆਂ ਜਿਹੜੀਆਂ ਲੋਕਾਂ ਨੂੰ ਸੇਵਾਵਾਂ ਦੇਣੀਆਂ ਸਰਕਾਰ ਨੇ, ਚਾਹੇ ਉਹ ਵੋਟ ਆਧਾਰਿਤ, ਚਾਹੇ ਜਾਤੀ ਆਧਾਰਿਤ ਕਹਿ ਲਈਏ, ਰਿਜ਼ਰਵੇਸ਼ਨ ਆਧਾਰਿਤ ਕਹਿ ਲਈਏ, ਆਪਾਂ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਪੜ੍ਹਾਈ ਦੇ ਆਧਾਰਿਤ ਆਪਾਂ ਨੌਕਰੀਆਂ ਕਹਿ ਲਈਏ, ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਫਿਰ ਅਣਗੌਲੇ ਕਰਦੀ ਹੈ ਜਿਹੜੀ ਵੀ ਸਰਕਾਰ ਬਣਦੀ ਆ। ਕਿਤੇ ਨਾ ਕਿਤੇ ਉਹ ਗੁੱਸਾ ਵੀ ਕੱਢਦੇ ਆ। ਜਿਹੜੇ ਹਲਕੇ ਦੇ ਵਿੱਚੋਂ, ਜਿਹੜੀ ਕੰਸਟੀਚੁਐਂਸੀ ਦੇ ਵਿੱਚੋਂ ਉਸ ਸੱਤਾਧਰ ਪਾਰਟੀ ਦਾ ਉਮੀਦਵਾਰ ਹਾਰ ਜਾਂਦਾ ਹੈ, ਦੂਜੀ ਦੂਜੀ ਪਾਰਟੀ ਦਾ ਉਮੀਦਵਾਰ ਉੱਥੇ ਜਿੱਤਦਾ ਹੈ, ਚਾਹੇ ਐਮਐਲਏ ਕਹਿ ਲਓ ਚਾਹੇ ਐਮਪੀ ਕਹਿ ਲਓ, ਉਸ ਖਿੱਤੇ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ, ਉਹਨੂੰ ਨੈਗਲੈਕਟ ਕੀਤਾ ਜਾਂਦਾ। ਬਹੁਤ ਘੱਟ ਪਾਰਟੀਆਂ ਹੁੰਦੀਆਂ ਕਿ ਜਿੱਥੋਂ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਚੋਣ ਹਾਰਿਆ ਹੋਵੇ ਉਸ ਵਿੱਚ ਡਿਵੈਲਪਮੈਂਟ ਕਰਦੀ ਹੈ।
ਜੀ ਬਿਲਕੁਲ ਬਿਲਕੁਲ, ਇਹੀ ਪ੍ਰੋਬਲਮ ਹੈ ਕਿ ਜਿਹੜਾ ਵਿਰੋਧੀ ਧਿਰ ਦੇ ਲੋਕ ਐਮਐਲਏਜ਼ ਨੂੰ, ਐਮਪੀਜ਼ ਨੂੰ ਉਹ ਜਗ੍ਹਾ ਨਹੀਂ ਦਿੱਤੀ ਜਾਂਦੀ ਕਿ ਉਹ ਸੋਸ਼ਲ ਵੈਲਫੇਅਰ ਦੇ ਕਨਸੈਪਟ ਨੂੰ ਜਿਹੜਾ ਇੰਪਲੀਮੈਂਟ ਕਰਨ, ਤੇ ਜਿਹੜੇ ਹਾਕਮ ਧਿਰ ਦੇ ਜਿਹੜੇ ਜਿੱਤੇ ਹੋਏ ਐਮਐਲਏ ਐਮਪੀਜ਼ ਹੁੰਦੇ ਨੇ, ਉਦਾਂ ਦੀ ਭਾਸ਼ਾ ਵਿੱਚ ਹੋ ਸਕਦਾ ਇਹਨਾਂ ਨੂੰ ਕੁਝ ਹੋਰ ਵੀ ਕਿਹਾ ਜਾਂਦਾ ਹੋਵੇ, ਆਪਾਂ ਕਹਿੰਦੇ ਨੁਮਾਇੰਦੇ ਹੁੰਦੇ ਨੇ ਜਿਹੜੇ ਜੇਤੂ ਨੁਮਾਇੰਦੇ, ਉਹਨਾਂ ਨੂੰ ਕਿਸ ਤਰੀਕੇ ਨਾਲ ਰੱਬ ਭੁੱਲਦਾ ਵਾ ਇਹ ਗੱਲ ਆਪਾਂ ਜਾਣਦੇ ਹਾਂ।
ਜੀ ਹਾਂਜੀ ਜੀ ਜੀ।
ਤਾਂ ਕਿਤੇ ਨਾ ਕਿਤੇ ਇਹ ਗੱਲ ਸਾਰੇ ਕਹਿ ਰਹੇ ਨੇ ਕਿ bangladesh ਦੇ ਵਿੱਚ ਵਿਦਿਆਰਥੀਆਂ ਨੇ ਜਿਹੜਾ ਵਾ ਪ੍ਰਦਰਸ਼ਨ ਕੀਤਾ, ਪਰ ਇਸ ਗੱਲ ਨੂੰ ਵੀ ਦੇਖਣਾ ਪਏਗਾ ਕਿ ਪ੍ਰਦਰਸ਼ਨ ਕਿਉਂ ਕੀਤਾ।
ਜੀ ਜੀ
ਦੇਖੋ, ਜਦੋਂ ਤੁਸੀਂ ਕਿਸੇ ਨੂੰ ਲੂਪ ਹੋਲ ਦਿਓਗੇ, ਵਿਦਿਆਰਥੀ ਵਰਗ ਜਾਂ ਜਿਹੜੇ ਆਮ ਲੋਕੀ ਹੈ ਉਹਨਾਂ ਨੂੰ ਇੰਨੀ ਸਮਝ ਨਹੀਂ ਹੈ, ਉਹਨਾਂ ਨੂੰ ਇੰਨੀਆਂ ਗੁੰਝਲਾਂ ਨਹੀਂ ਪਤਾ ਰਾਜਨੀਤੀ ਦੀਆਂ, ਫਿਰ ਉਹਨਾਂ ਲੋਕਾਂ ਨੂੰ ਵਰਤ ਲਿੱਤਾ ਜਾਂਦਾ ਵਾ, ਚਾਹੇ ਵਿਰੋਧੀ ਧਿਰਾਂ ਦੀ ਗੱਲ ਕਰ ਲਓ, ਚਾਹੇ ਬਾਹਰਲੇ ਮੁਲਕਾਂ ਦੀ ਗੱਲ ਕਰ ਲਓ।
ਹਾਂਜੀ ਹੂੰ ਜੀ ਜੀ
ਹੁਣ ਆਪਾਂ ਦੇਖੀਏ bangladesh ਦੇ ਰਾਜਨੀਤਿਕ ਹਾਲਾਤ, ਸਾਰਾ ਵਿਰੋਧੀ ਧਿਰ ਇੱਕ ਹੋ ਗਿਆ ਵਾ bangladesh ਦਾ sheikhhasheena ਦੇ ਖਿਲਾਫ।
ਜੀ ਹਾਂਜੀ
ਜਿਹੜੇ ਕੱਲ ਤੱਕ ਇੱਕ ਦੂਜੇ ਦੇ ਖਿਲਾਫ ਬੋਲਦੇ ਸੀ, ਉਹ ਵੀ ਅੱਜ ਵਿਦਿਆਰਥੀਆਂ ਦੇ ਬੈਕ ਤੇ ਆ ਗਏ।
ਹਾਂਜੀ
ਵਿਦਿਆਰਥੀਆਂ ਨੂੰ ਅੱਗੇ ਕਰਕੇ ਉਹਨਾਂ ਨੇ ਆਪਣਾ ਕਿਤੇ ਨਾ ਕਿਤੇ ਮਨੋਰਥ ਹੱਲ ਕਰ ਲੈਣਾ ਹੈ।
ਜੀ।
ਤਾਂ ਥੋੜੇ ਸਮੇਂ ਬਾਅਦ ਦੇਖਿਓ ਕਿ ਵਿਦਿਆਰਥੀ ਵਰਗ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਲੁੱਟਿਆ ਹੋਇਆ ਮਹਿਸੂਸ ਕਰੇਗਾ, ਕਿਉਂਕਿ ਇਹ ਸਾਡੇ ਕੋਲ ਇਤਿਹਾਸ ਹੈਗਾ ਏ।
ਜੀ ਜੀ ਜੀ। bangladesh ਦੀ ਜਿਹੜੀ ਕਮਾਨ ਹੈ ਹੁਣ ਆਰਮੀ ਹੱਥ ਹੈ ਜੀ। ਤੁਸੀਂ ਕਿਵੇਂ ਦੇਖਦੇ ਹੋ ਕਿ ਆਰਮੀ ਤੋਂ ਵਾਪਸ ਰਾਜਨੀਤਿਕ ਆਗੂ bangladesh ਦੀ ਕਮਾਨ ਲੈ ਸਕਣਗੇ, ਲੋਕਤੰਤਰ ਦੁਬਾਰਾ ਬਹਾਲ ਹੋ ਸਕੇਗਾ, ਜਾਂ bangladesh ਦੇ ਵਿੱਚ ਤਾਨਾਸ਼ਾਹੀ ਜਾਂ ਡੰਡਾ ਤੰਤਰ ਹੀ ਚੱਲੇਗਾ? ਲੋਕਾਂ ਦੇ ਆਧਾਰ ਅਧਿਕਾਰ ਆ ਜਿਹੜੇ ਕਿੰਨੇ ਕੁ ਸੁਰੱਖਿਅਤ ਰਹਿ ਸਕਣਗੇ? ਕਿ ਵਿਦਿਆਰਥੀਆਂ ਨੇ ਜਿਹੜਾ ਮੁਜ਼ਾਹਰਾ ਸ਼ੁਰੂ ਕੀਤਾ ਸੀ ਜਿਨ੍ਹਾਂ ਮੰਗਾਂ ਦੇ ਲਈ, ਕਿ ਉਹਨਾਂ ਨੂੰ ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲ ਸਕਣਗੇ? ਇਹਦੇ ਬਾਰੇ ਕੀ ਕਹੋਗੇ?
ਦੇਖੋ, ਜਦੋਂ sheikhhasheena ਨੇ ਅਸਤੀਫਾ ਦੇ ਕੇ ਜਦੋਂ ਆਪਣਾ ਮੁਲਕ ਛੱਡ ਕੇ ਉਹ ਦੂਜੇ ਮੁਲਕ ਦੇ ਵਿੱਚ ਆ ਜਾਂਦੇ ਨੇ, ਚਰਚਾ ਚੱਲੀ, ਖਬਰਾਂ ਆਈਆਂ ਕਿ ਉਹ ਭਾਰਤ ਦੇ ਵਿੱਚ ਆ ਚੁੱਕੇ ਨੇ, ਕੁਝ ਸਮਾਂ ਭਾਰਤ ਵਿੱਚ ਰਹਿਣਗੇ, ਜੇ ਵਾਪਸੀ ਨਾ ਹੋਈ ਦੇਸ਼ ਦੇ ਵਿੱਚ ਤਾਂ ਉਹ ਲੰਡਨ ਵੀ ਜਾ ਸਕਦੇ ਨੇ, ਲੰਡਨ ਦੇ ਵਿੱਚ ਵੀ ਪਨਾਹ ਲੈ ਸਕਦੇ ਨੇ।
ਜੀ। ਜੀ। ਜੀ
ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ ਜੀ
ਆਪਾਂ ਗੱਲ ਕਰ ਤੁਹਾਡੇ ਸਵਾਲ ਦੇ ਉੱਪਰ ਆਉਂਦੇ ਹਾਂ।
ਜੀ।
ਜਦੋਂ sheikhhasheena ਨੇ ਆਪਣਾ ਰੈਜੀਗਨੇਸ਼ਨ ਦਿੱਤਾ ਜਾਂ ਮੁਲਕ ਛੱਡ ਕੇ ਭੱਜਦੇ ਨੇ ਉਹ, ਤਾਂ ਜਿਹੜੇ bangladesh ਦੇ ਥਲ ਸੈਨਾ ਦੇ ਇੱਕ ਪ੍ਰੈਸ ਕਾਨਫਰੰਸ ਕੀਤੀ, ਤਾਂ ਉਹਨਾਂ ਨੇ ਜਿਹੜਾ ਸਾਰੇ ਦੀ ਸਾਰੀ ਕਮਾਂਡ ਸੀ ਆਪਣੇ ਹੱਥ ਦੇ ਵਿੱਚ ਲੈ ਲਿੱਤੀ, ਇਹ ਗੱਲ ਕਹਿ ਕੇ ਕਿ ਅਸੀਂ bangladesh ਦਾ ਨੁਕਸਾਨ ਨਹੀਂ ਹੋਣ ਦੇਣਾ ਚਾਹੁੰਦੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਵਾਇਲੈਂਸ, ਹਿੰਸਕ ਘਟਨਾਵਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਜੀ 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 ਜੀ
ਅਸੀਂ ਵਿਦਿਆਰਥੀਆਂ ਨੂੰ ਤੇ ਅੰਦੋਲਨਕਾਰੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਸ਼ਾਂਤੀ ਬਣਾਏ ਰੱਖਣ ਅਤੇ ਜਿਹੜਾ ਵਾ ਜਿਹੜੀਆਂ ਗੱਲਾਂ ਨੇ ਉਹਨਾਂ ਦੀਆਂ ਅਸੀਂ ਬੈਠ ਕੇ ਉਹਨਾਂ ਦਾ ਮਸਲਾ ਹੱਲ ਕਰਦੇ ਹਾਂ।
ਜੀ ਜੀ
ਦੇਖੋ, ਜਿਹੜੀ ਵਿਦਿਆਰਥੀਆਂ ਦੀ ਮੁੱਖ ਮੰਗ ਸੀ, ਉਹਦਾ ਮਸਲੇ ਦਾ ਹੱਲ ਤਾਂ ਸੁਪਰੀਮ ਕੋਰਟ ਨੇ ਕਰ ਹੀ ਦਿੱਤਾ ਸੀ।
ਜੀ
ਠੀਕ ਹੈ, ਪੰਜ ਪਰਸੈਂਟ ਰਹਿ ਗਈ ਸੀ, ਜੇ ਉਹ ਪੰਜ ਪਰਸੈਂਟ ਵੀ ਖਤਮ ਕਰਵਾਉਣਾ ਮੈਂ ਜਾਂ ਕਰਨਾ ਮੈਂ, ਉਹ ਕੋਈ ਵੱਡਾ ਇਸ਼ੂ ਨਹੀਂ ਹੈ।
ਜੀ ਜੀ ਜੀ
ਥਲ ਸੈਨਾ ਦੇ ਮੁਖੀ ਦਾ ਇਹ ਕਹਿਣਾ ਕਿ ਅਸੀਂ ਇੱਕ ਟੈਂਪਰੇਰੀ ਸਰਕਾਰ ਦਾ ਗਠਨ ਕਰਨ ਜਾ ਰਹੇ ਹਾਂ ਤੇ ਜਲਦ ਹੀ ਜਿਹੜੀ ਹੈ bangladesh ਦੇ ਵਿੱਚ ਸਰਕਾਰ ਬਣਾਈ ਜਾਏਗੀ, ਪਰ ਇਹ ਰਸਤਾ ਹੁਣ ਇੰਨਾ ਸੌਖਾ ਨਹੀਂ ਲੱਗਦਾ, ਕਿਉਂਕਿ ਕਿਸੇ ਦੇ ਹੱਥ ਦੇ ਵਿੱਚ ਵੀ ਜਦੋਂ ਪਾਵਰ ਆ ਜਾਂਦੀ ਆ, ਉਹ ਇੰਨੀ ਛੇਤੀ ਛੱਡਣਾ ਨਹੀਂ ਚਾਹੁੰਦਾ।
ਜੀ ਸਰ ਜੀ ਜੀ ਜੀ
pakistan ਦੇ ਵਿੱਚ ਇਤਿਹਾਸ ਗਵਾਹ ਹੈ ਕਿ pakistan ਦੇ ਵਿੱਚ ਜਦੋਂ ਜਦੋਂ ਤਖਤਾ ਪਲਟ ਹੋਇਆ, ਤਾਂ ਜਿਹੜੇ ਉੱਥੋਂ ਦੇ ਫੌਜੀ ਹੁਕਮਰਾਨ ਸੀ, ਉਹ ਵੀ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਜਿਹੜੀ ਹੈ ਜਲਦ ਹੀ ਜਿਹੜੀ ਆਮ ਸਰਕਾਰ ਗਠਿਤ ਕਰਾਂਗੇ, ਚੋਣਾਂ ਕਰਵਾਵਾਂਗੇ।
ਜੀ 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 ਹਾਂਜੀ
ਪਰ ਲੰਮਾ ਸਮਾਂ ਜਿਹੜਾ ਲੰਘ ਜਾਂਦਾ ਸੀ ਚੋਣਾਂ ਨੂੰ, ਚਾਹੇ ਉਹਦੇ ਵਿੱਚ ਅਸੀਂ ਲਾਸਟ ਵਿੱਚ ਆਪਾਂ ਜਨਰਲ ਮੁਸ਼ੱਰਫ ਦੀ ਗੱਲ ਕਰ ਲਈਏ ਜਾਂ ਜਿਹੜੇ ਪੁਰਾਣੇ ਜਿਹੜੇ ਫੌਜੀ ਹੁਕਮਰਾਨ ਆਏ, ਅਸੀਂ ਉਹਨਾਂ ਦੀ ਗੱਲ ਕਰ ਲਈਏ, ਤਾਂ bangladesh ਦੇ ਵਿੱਚ ਵੀ ਇਹ ਰਾਹ ਇੰਨਾ ਸੌਖਾ ਨਹੀਂ ਹੈ।
ਜੀ ਹਾਂਜੀ ਜੀ ਜੀ
ਆਉਣ ਵਾਲਾ ਜਿਹੜਾ ਕੁਝ ਸਮਾਂ ਲੱਗ ਸਕਦਾ ਹੈ bangladesh ਵਿੱਚ ਆਮ ਸਰਕਾਰ ਨੂੰ ਸਥਾਪਿਤ ਹੁੰਦਿਆਂ।
ਜੀ
ਤਾਂ ਇੱਥੇ ਇਹ ਵੀ ਗੱਲ ਦੇਖਣਾ ਪਏਗਾ ਕਿ ਕਿਤੇ ਉਹ ਸਰਕਾਰ ਕਠਪੁਤਲੀ ਸਰਕਾਰ ਨਾ ਹੋਵੇ, ਇਹ ਇਹ ਗੱਲ ਨਾ ਹੋਵੇ ਕਿ ਕਹਿਣ ਨੂੰ ਤਾਂ ਉਹ ਸਰਕਾਰ ਹੋਵੇ ਪਰ ਅਸਲ ਵਿੱਚ ਕੰਮ ਜਿਹੜੀ ਉਹਦੇ ਪਿੱਛੇ ਆਰਮੀ ਹੀ ਕਰਦੀ ਹੋਵੇ।
ਜੀ
ਤਾਂ ਕਿਤੇ ਨਾ ਕਿਤੇ ਵਿਦਿਆਰਥੀਆਂ ਨੂੰ ਜਾਂ ਅੰਦੋਲਨਕਾਰੀਆਂ ਨੂੰ ਇਹ ਨਾ ਲੱਗੇ ਕਿ ਭਈ ਅਸੀਂ ਫੇਰ ਇੱਕ ਵਾਰੀ ਦੁਬਾਰਾ ਠੱਗੇ ਗਏ।
ਜੀ
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਜੀ ਸਰ, ਤੁਸੀਂ ਸਮਾਂ ਦਿੱਤਾ ਜੀ, ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। Cameraman ਪ੍ਰਦੀਪ ਸਿੰਘ ਦੇ ਨਾਲ IqbalSinghSidhu ਨੂੰ ਇਜਾਜ਼ਤ, ਧੰਨਵਾਦ।
ਧੰਨਵਾਦ।